ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਹਾਂ ਜੀ ਬੰਗਿਆਂ ਲਾਗੇ ਇੱਕ ਗੁਰੂ ਘਰ ਆ Raja Sahib, ਉਹਦਾ ਨਾਮ ਆ ਜੀ ਗੁਰਦੁਆਰੇ ਦਾ। ਤੇ ਆਪਣਾ ਇੱਕ ਮਿੱਤਰ ਆ, ਉਹਨੇ ਉੱਥੇ ਦਰਸ਼ਨ ਨਹੀਂ ਸੀ ਕੀਤੇ ਤੇ ਉਹ ਕਹਿੰਦਾ ਆਪਾਂ ਜਾਣਾ ਆ, ਤੇ ਸੋਚਿਆ ਚਲੋ ਤੁਹਾਨੂੰ ਵੀ ਦਰਸ਼ਨ ਕਰਾ ਦਈਏ ਜੀ। 11 ਵਜੇ ਦਾ ਉਹਨੇ ਆਪਾਂ ਨੂੰ ਕਿਹਾ ਸੀ, ਪਰ 11:45 ਹੋ ਗਏ, ਹਾਲੇ ਤਾਈਂ ਆਇਆ ਨਹੀਂ। ਜਦੋਂ ਹੀ ਉਹ ਆਪਣੇ ਕੋਲ ਪਹੁੰਚ ਗਿਆ ਤੇ ਆਪਾਂ ਤੁਰ ਪੈਣਾ ਜੀ ਉਦੋਂ ਹੀ। ਲਓ ਜੀ, ਜੰਡਿਆਲੇ ਪਹੁੰਚ ਚੁੱਕੇ ਆ ਜੀ ਆਪਾਂ। ਇਹ ਆ ਜੰਡਿਆਲਾ ਸ਼ਹਿਰ, ਸਾਹਮਣੇ ਜੰਡਿਆਲੇ ਦਾ ਬੱਸ ਸਟੈਂਡ ਆ। ਬੱਸ ਸਟੈਂਡ ਤੋਂ ਆਪਾਂ ਸੱਜੇ ਹੱਥ ਹੋ ਕੇ, ਕਿਉਂਕਿ ਇੱਕ ਸਾਹਮਣੇ ਜਾਂਦਾ ਹੈ ਜਮਸ਼ੇਰ ਵਾਲਾ ਰਸਤਾ, ਜਿਹੜਾ ਬਿਲਕੁਲ ਸਾਹਮਣੇ ਜਾਂਦਾ ਆ ਉਹ ਜਮਸ਼ੇਰ ਵਾਲਾ ਰਸਤਾ ਜੀ। ਉੱਥੋਂ ਆਪਾਂ ਸੱਜੇ ਹੱਥ ਹੋ ਜਾਂਗੇ, ਉਹ ਫਗਵਾੜੇ ਨੂੰ ਜਾਂਦਾ। ਸੱਜੇ ਹੱਥ ਹੋ ਕੇ ਫਿਰ ਆਪਾਂ ਖੱਬੇ ਹੱਥ ਹੋਣਾ ਜੀ ਆਪਾਂ ਅੱਧਾ ਕੁ ਕਿਲੋਮੀਟਰ ਤੋਂ, ਫਿਰ ਆਪਾਂ ਫਗਵਾੜੇ ਪਹੁੰਚਾਂਗੇ। ਫਗਵਾੜੇੋਂ ਜਾ ਕੇ ਗਾਂਹ ਬੰਗੇ ਤੇ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰੂ ਘਰ ਦੇ। ਲਓ ਜੀ, ਫਗਵਾੜੇ ਚੌਂਕੀ ਦੇ ਮੂਹਰੇ ਪਹੁੰਚ ਚੁੱਕੇ ਆ ਜੀ। ਇੱਥੇ ਪੁਲਿਸ ਚੌਂਕੀ ਆ ਜੀ, ਆਹ ਰਾਮਗੜੀਆ ਕਾਲਜ ਆ ਜੀ ਫਗਵਾੜੇ ਦਾ। ਇੱਥੇ ਆਪਾਂ ਪਹੁੰਚ ਚੁੱਕੇ ਆ। ਇੱਥੋਂ ਹੁਣ ਆਪਾਂ ਸਿੱਧੇ ਜਾ ਕੇ ਅੱਗੇ ਵੀ ਚੌਂਕੀ ਜੀ ਇੱਕ ਆਊਗੀ ਪੁਲਿਸ ਵਾਲਿਆਂ ਦੀ, ਉੱਥੋਂ ਆਪਾਂ ਥੱਲੇ ਪੁਲ ਦੇ ਹੋ ਕੇ ਫਿਰ ਆਪਾਂ ਸਿੱਧਾ ਬੰਗੇ ਜਾਵਾਂਗੇ ਤੇ ਬੰਗੇ ਜਾ ਕੇ ਟੱਕਰਦੇ ਆ ਜੀ ਤੁਹਾਨੂੰ। ਹੁਣ ਇੱਥੋਂ ਜੀ ਆਪਾਂ ਕੁਝ ਖਾਣ ਪੀਣ ਨੂੰ ਲੈ ਲੈਂਦੇ ਆ ਜੀ। ਹੁਣ ਗੱਭਰੂ ਕਹਿੰਦੇ ਸਾਡੇ ਮੂੰਹ ਸੁੱਕੇ ਪਏ ਆ। ਆਹ ਬੂਥੀ ਦੇਖੋ ਜੀ ਇਹਦੀ ਕਿੱਦਾਂ ਦੀ ਹੋਈ ਆ। ਤੇ
ਜਲਦੀ ਪਹੁੰਚੀਏ ਯਾਰ Raja Sahib.
ਇਹ ਬੂਥੀ ਨਾ ਮੇਰੀ ਇੱਕ ਯਾਦ ਜੁੜੀ ਆ ਕਾਲਜ ਨਾਲ। ਮੈਂ ਇੱਥੇ Punjab ਪੁਲਿਸ ਦਾ ਪੇਪਰ ਦੇਣ ਆਇਆ ਸੀਗਾ ਜਦੋਂ ਪਿੱਛੇ ਜਿਹੇ ਇਹਨਾਂ ਨੇ ਨਾ ਟੈਸਟ ਲਈ, ਕਹਿੰਦੇ ਪਹਿਲਾਂ ਟੈਸਟ ਲੈਣਾ, ਟਰਾਇਲ ਫੇਰ ਲੈਣਾ ਆ। ਉਦੋਂ ਟੈਸਟ ਦਾ ਕੋਈ ਕਲੀਅਰ ਨਹੀਂ ਕੀਤਾ ਇਹਨਾਂ ਨੇ। ਮੇਰੇ ਹਿਸਾਬ ਨਾਲ ਮੇਰੇ 75 ਨੰਬਰ ਬਣਦੇ ਸੀਗੇ ਉਹਦੇ ਵਿੱਚੋਂ। ਮੈਂ ਆਪਣੇ ਕਿਤਾਬਾਂ 'ਚੋਂ ਆ ਕੇ ਦੇਖੇ ਜਿਹੜੇ ਟੈਸਟ ਮੈਂ ਆਪਣੇ ਆਨਸਰ ਦੇ ਕੇ ਆਇਆ ਸੀ, ਉਹਦੇ ਨਾਲ ਮੈਂ 62 ਨੰਬਰ ਵਾਲਾ ਪਾਸ ਸੀ ਤੇ ਮੈਂ ਪਾਸ ਹੋਣਾ ਚਾਹੀਦਾ ਸੀ, ਪਰ ਉਹਨਾਂ ਨੇ ਕੋਈ ਫਾਈਨਲ ਰਿਜ਼ਲਟ ਨਹੀਂ ਸੀ ਉਹਦਾ ਕੱਢਿਆ। ਬਹੁਤ ਧਰਨੇ, ਹਾਂ,
ਉਹ ਇਹ ਤਾਂ ਹੈਗਾ ਹੀ ਆ ਜੀ, ਆਪਾਂ ਨੂੰ ਪਤਾ ਹੀ ਆ, ਥੋੜਾ ਮੋਟਾ ਵਿਤਕਰਾ ਤਾਂ ਜਿਹੜਾ ਚੱਲਦਾ ਹੀ ਆ ਜੀ।
ਬਹੁਤ ਧਰਨੇ ਲੱਗੇ ਸੀ ਉਦੋਂ ਵੀ ਮੁੰਡੇ ਨੇ।
ਕੀ ਧਰਨੇ ਬਾਰੇ ਤੁਸੀਂ ਕੀ ਕਹਿ ਰਹੇ ਸੀਗੇ?
ਮੈਂ ਕਿਹਾ ਜੀ ਬਹੁਤ ਧਰਨੇ ਲੱਗੇ ਸੀ ਉਦੋਂ ਤੇ ਸੁਲਤਾਨਪੁਰ ਏਰੀਏ 'ਚ ਵੀ ਮੁੰਡੇ ਵਾਹਵਾ ਪੜ੍ਹੇ ਲਿਖੇ ਸੀ, 82 82%, 95% ਨੰਬਰ ਲਏ ਮੁੰਡਿਆਂ ਨੇ। ਕਿਸੇ ਦਾ ਵੀ ਕੋਈ ਮਤਲਬ ਉਦੋਂ ਟੈਸਟ ਹੀ ਨਹੀਂ ਕੱਢਿਆ ਉਹਨਾਂ ਨੇ,
ਇਹਨਾਂ ਨੇ ਮਾਰਕਸ ਨਾਲ ਹੀ ਧੱਕਾ ਕਰ
ਓਕੇ
ਰਿਜ਼ਲਟ ਨਹੀਂ ਕੱਢਿਆ ਉਹਦਾ ਕੋਈ। ਉਦੋਂ ਬਾਅਦ ਫੇਰ ਭਰਤੀਆਂ ਖੋਲੀਆਂ, ਕਹਿੰਦੇ ਜਿਹੜੇ ਹਿਸਾਬ ਨਾਲ ਮਤਲਬ ਪਹਿਲਾਂ ਲਏ ਜਾਂਦੇ ਟਰਾਇਲ, ਉਸੇ ਹਿਸਾਬ ਨਾਲ ਪਹਿਲਾਂ ਟਰਾਇਲ ਹੋਣਗੇ, ਫੇਰ ਟੈਸਟ ਹੋਣਗੇ। ਵੀ ਉਹ ਕੀ ਸੀਗਾ ਜੇ ਪਹਿਲਾਂ ਤੁਸੀਂ ਸਾਡੇ ਕੋਲ ਰਜਿਸਟ੍ਰੇਸ਼ਨ ਫੀਸ ਲੈ ਕੇ ਹਨਾ ਤੇ ਸਾਡੇ ਟੈਸਟ ਲੈ ਲਏ ਤੇ ਉਹਦਾ ਫਾਈਨਲ ਕੋਈ ਕੱਢਿਆ ਨਹੀਂ ਰਿਜ਼ਲਟ।
ਉਹ ਜੀ ਇਹ ਜੀ ਮੇਰਾ ਫੇਵਰੇਟ ਫਲੇਵਰ ਆ ਹਦਵਾਣੇ ਜੇ ਵਾਲਾ।
ਹੁਣ ਨੂੰ ਕੀ ਗੱਲ ਆ।
ਪਹਿਲਾਂ ਦੇ ਵਿੱਚ ਹੁਣ ਗੱਲ ਨਹੀਂ ਸੁਣਦੇ ਹੈਂ ਅਗਲੇ ਨੂੰ, ਫੇਰ ਉਹੀ
ਇਹਦੇ ਕਰਕੇ ਬਣਾਈ ਆ ਯੈਸ।
ਉਹ ਭਰਾਵਾ ਬੱਸ ਕਰ,
ਹੈਗੀ ਹੈ ਵਿੱਚ ਹੋਰ ਹੋ ਜੇ ਪੈਸੇ ਲਾਏ ਫ੍ਰੀ ਥੋੜੀ ਜਾਣ ਦੇਣੇ।
ਗਾਲ ਪਾਲਾ ਜੀ। ਫਗਵਾੜੇ ਤੋਂ ਆਪਾਂ ਬਹਿਰਾਮ ਪਹੁੰਚ ਚੁੱਕੇ ਹਾਂ। ਬਹਿਰਾਮ ਹੈ ਟੋਲ ਟੈਕਸ ਆ ਜੀ, ਤੇ ਇੱਥੋਂ ਆਪਾਂ ਜਾਵਾਂਗੇ ਗਾਂਹ ਬੰਗਿਆਂ ਨੂੰ ਜੀ। ਬੰਗਿਆਂ ਸ਼ਹਿਰ ਆਪਾਂ ਪਹੁੰਚ ਚੁੱਕੇ ਹਾਂ। ਬੰਗਿਆਂ ਤੋਂ ਅੱਗੇ ਸਾਹਮਣੇ ਇਹ ਬੱਸ ਸਟੈਂਡ ਆ ਜਾਣੀ ਇੱਧਰਲੇ ਹੱਥ। ਬੱਸ ਸਟੈਂਡ ਤੋਂ ਆਪਾਂ ਅੱਗੇ ਗੁਰੂ ਘਰ ਵੱਲ ਚਾਲੇ ਪਾਵਾਂਗੇ ਜੀ। ਲਓ ਜੀ, ਬੰਗਿਆਂ ਦੇ ਬੱਸ ਸਟੈਂਡ ਤੇ ਪਹੁੰਚ ਚੁੱਕੇ ਹਾਂ ਜੀ। ਇੱਧਰੋਂ ਬੱਸ ਸਟੈਂਡ ਤੋਂ ਬਾਅਦ ਸਿੱਧੀ ਸੜਕ ਨਿਕਲਦੀ ਆ, ਇੱਥੋਂ ਤੁਸੀਂ ਅੱਗਿਓਂ ਸੱਜੇ ਹੋ ਜਾਣਾ ਜੀ। ਸੱਜੇ ਜਾ ਕੇ ਸਿੱਧੇ ਫਾਟਕ ਟੱਪ ਕੇ ਖੱਬੇ ਹੋ ਜਾਣਾ, ਉਸ ਸਥਾਨ ਤੇ ਪਹੁੰਚ ਜਾਣਾ ਜਿਹੜਾ ਤੁਹਾਨੂੰ ਆਪਾਂ ਅੱਗੇ ਦਿਖਾਵਾਂਗੇ ਜਾ ਕੇ। ਆਹ ਬੰਗੇ ਸ਼ਹਿਰ ਤੋਂ ਸੜਕ ਆਉਂਦੀ ਹੈ ਜੀ ਸਿੱਧੀ ਐ ਨੂੰ, ਬੱਸ ਸਟੈਂਡ ਦੇ ਮੋਹਰ ਦੀ ਜਿਹੜੀ ਸੜਕ ਲੰਘਦੀ ਆ।
ਆਹ ਹੁਣ ਆਪਾਂ ਪਿੰਡ ਪਹੁੰਚ ਚੁੱਕੇ ਆ ਜੀ ਭਰੋ ਮਾਜਰਾ। ਇੱਥੋਂ ਆਪਾਂ ਤਕਰੀਬਨ ਤਕਰੀਬਨ 3, 2.5 ਜਾਂ 3 ਕਿਲੋਮੀਟਰ ਦਾ ਫਰਕ ਆ ਜੀ ਗੁਰੂ ਘਰ ਦਾ। ਉਹ ਸਾਹਮਣੇ ਲਿਖਿਆ ਵੀ ਹੋਇਆ ਜੀ ਨਾਮ। ਆਹ ਸਿੱਧੀ ਜਿਹੜੀ ਸੜਕ, ਇਹਨੂੰ ਨਹੀਂ ਜਾਣਾ ਆਪਾਂ, ਸੱਜੇ ਮੁੜ ਜਾਣਾ ਜੀ ਇੱਥੋਂ। ਲਓ ਜੀ, ਆਪਾਂ ਪਿੰਡ ਪਹੁੰਚ ਚੁੱਕੇ ਆ ਜੀ। ਇੱਥੇ ਗੁਰੂ ਘਰ ਆ ਤੇ ਰਾਸਤੇ ਇਹਨੂੰ ਦੋ ਜਾਂਦੇ ਆ, ਸਾਹਮਣੇ ਵੀ ਜਾਂਦਾ ਇੱਕ, ਆਪਾਂ ਆਹ ਵਾਲੇ ਤੇ ਜਾਈਦਾ ਅੱਗੇ ਵੀ। ਇਸ ਸਥਾਨ ਦੀ ਬਹੁਤ ਜ਼ਿਆਦਾ ਮਾਨਤਾ ਇਸ ਏਰੀਏ ਦੀ, ਇਸ ਏਰੀਏ ਦੇ ਲੋਕ ਜ਼ਿਆਦਾ ਮੰਨਦੇ ਆ ਜੀ। ਥਾਂ ਥਾਂ ਲਿਖਿਆ ਵੀ ਹੋਇਆ ਵੀ ਇਹ ਰਸਤਾ ਅੱਗੇ ਇਦਾਂ ਲੰਘਦਾ ਜਾਂ ਕਿੱਦਾਂ। ਇਹ ਬੈਕ ਸਾਈਡ ਆ ਜੀ ਗੁਰੂ ਘਰ ਦੀ। ਆਪਾਂ ਬੈਕ ਸਾਈਡ ਥਾਣੀ ਜਾ ਰਹੇ ਆ। ਇੱਧਰ ਹੀ ਪਾਰਕਿੰਗ ਆ, ਜਦੋਂ ਮੇਲਾ ਹੁੰਦਾ ਇੱਧਰ ਵੀ, ਇੱਧਰ ਆ ਖੇਤਾਂ ਦੇ ਵਿੱਚ ਪਾਰਕਿੰਗ ਹੁੰਦੀ ਹੈ, ਇੱਥੇ ਗੱਡੀਆਂ ਲੱਗ ਜਾਂਦੀਆਂ ਜੀ, ਗੱਡੀਆਂ ਮੋਟਰਸਾਈਕਲ ਇੱਥੇ ਲੱਗਦੇ ਆ ਜੀ। ਆ ਜਿੱਥੇ ਇਸ ਟਾਈਮ ਪੱਠੇ ਬੀਜੇ ਹੋਏ ਆ, ਚਟਾਲਾ ਬੀਜਿਆ ਹੋਇਆ ਜੀ। ਬਾਕੀ ਆ ਗੁਰੂ ਘਰ ਆਪਾਂ ਪਹੁੰਚ ਚੁੱਕੇ ਆ ਜੀ। ਇੱਥੇ ਹੀ ਆਪਾਂ ਮੋਟਰਸਾਈਕਲ ਵੀ ਅੰਦਰ ਹੀ ਲੈ ਜਾਣਾ ਜੀ ਹੁਣ, ਠੀਕ ਹੈ ਜੀ। ਇੱਥੇ ਐਂਟਰੀ ਹੁੰਦੀ ਹੈ ਜੀ ਗੁਰੂ ਘਰ ਵਿੱਚ ਮੋਟਰਸਾਈਕਲ ਦੀ ਵੀ, ਆਪਾਂ ਅੰਦਰ ਹੀ ਲੈ ਚੱਲੇ ਆ ਜੀ। ਤੇ ਇੱਥੇ ਆਪਾਂ ਸਾਈਡ ਤੇ ਕਿਤੇ ਲਾ ਦਿਆਂਗੇ। ਇੱਧਰੋਂ ਆਪਾਂ ਆਏ ਆ ਜੀ ਉਸ ਰਸਤੇ ਵਿੱਚ ਦੀ, ਤੇ ਆਹ ਗੁਰੂ ਘਰ ਆ ਜੀ ਸਾਰਾ। ਇੱਥੇ ਕਾਫੀ ਲੜੀਵਾਰ ਪਾਠ ਚੱਲਦੇ ਆ ਜੀ। ਇੱਥੇ ਘੱਟੋ ਘੱਟ 50-60 ਪ੍ਰਕਾਸ਼ ਆ ਮਹਾਰਾਜ ਦੇ ਹੋਏ ਹੋਏ, ਇੱਥੇ ਪਾਠ ਚੱਲਦੇ ਰਹਿੰਦੇ ਆ ਜੀ। ਇਹ ਉਹਨਾਂ ਦੀ ਯਾਦਗਾਰ ਆ ਜੀ। ਇੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈਗਾ, ਇਹ ਉਹਨਾਂ ਦੀ ਕੋਈ ਮਤਲਬ ਕਹਿ ਲਓ ਜਿੱਥੇ ਉਹਨਾਂ ਨੇ ਤਪ ਜਾਂ ਭਗਤੀ ਕੀਤੀ ਹੋਈ, ਇਹ ਉਹਨਾਂ ਦਾ ਉਹ ਸਥਾਨ ਆ ਜੀ। ਤੇ ਮਹਾਰਾਜ ਦਾ ਪ੍ਰਕਾਸ਼ ਇੱਕ ਸਾਹਮਣੇ ਆ ਜੀ, ਉਹ ਸਾਹਮਣੇ ਗੁਰੂ ਘਰ ਆ। ਹੁਣ ਉਹ ਚਾਨਣੀਆਂ ਦੇ ਵਿੱਚ ਦਿਖ ਨਹੀਂ ਰਿਹਾ, ਉਹ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਜੀ ਲਾਗੇ। ਹੁਣ ਆਪਾਂ ਜੀ ਜੋੜਾ ਜਮ੍ਹਾਂ ਕਰਾਵਾਂਗੇ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਮੱਥਾ ਟੇਕਣ, ਤੇ ਅੰਦਰੋਂ ਤੁਹਾਨੂੰ ਦਿਖਾਉਂਦੇ ਆ। ਅੰਦਰੋਂ ਆਪਾਂ ਜਿੱਥੇ ਵੀ ਆਪਾਂ ਜਿਹੜੇ ਸਥਾਨ ਤੇ ਵੀ ਜਾਈਦਾ, ਆਪਾਂ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਅੰਦਰ ਮੈਂ ਬਾਹਲਾ ਫੋਨ ਨਹੀਂ ਚਲਾਉਂਦਾ ਹੁੰਦਾ, ਬਾਹਰੋਂ ਬਾਹਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਹੋ ਸਕੇ ਅੰਦਰੋਂ ਵੀ ਦਿਖਾ ਦਿਆਂਗੇ, ਕੋਈ ਐਡੀ ਗੱਲ ਨਹੀਂ, ਪਰ ਜਿੱਥੇ ਮਨਾਹੀ ਹੁੰਦੀ ਆ ਉੱਥੇ ਆਪਾਂ ਨਹੀਂ ਕੈਮਰਾ ਚਲਾਈਦਾ ਜੀ। ਆਹ ਸਾਹਮਣੇ ਇੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਜੀ, ਤੇ ਹੁਣ ਚਾਨਣੀਆਂ ਦਾ ਕਰਕੇ ਥੋੜ੍ਹੀ ਜਿਹੜੀ ਆ ਲੁੱਕ ਆ ਉਹ ਚੇਂਜ ਹੋਈ ਹੋਈ ਆ ਜੀ ਗੁਰੂ ਘਰ ਦੀ। ਆਹ ਸਾਹਮਣੇ ਇਹ ਸੰਤਾਂ ਮਹਾਂਪੁਰਸ਼ਾਂ ਦਾ ਮੇਨ ਸਥਾਨ ਆ ਜੀ, ਜਿੱਥੇ ਉਹਨਾਂ ਨੇ ਭਗਤੀ ਕੀਤੀ ਹੋਈ ਹੈ ਜੀ। ਇਹ ਆ ਉਹਨਾਂ ਐਂਟਰੀ ਆ ਜੀ। ਆਪਾਂ ਇੱਥੋਂ ਹੁਣ ਕੈਮਰਾ ਬੰਦ ਕਰ ਦਿਆਂਗੇ ਜੀ। ਇੱਧਰ ਦੀ ਆਪਾਂ ਐਂਟਰੀ ਮਾਰੀ ਹੈ ਜੀ, ਇੱਥੋਂ ਆਪਾਂ ਐਂਟਰੀ ਕਰਕੇ ਅੰਦਰ ਮੱਥਾ ਟੇਕ ਕੇ, ਤੇ ਆਹ ਰਸਤਾ ਜੀ ਬਾਹਰ ਆਉਣ ਦਾ, ਆਹ ਰਸਤਾ ਜੀ ਇੱਥੋਂ ਬਾਹਰ ਆਉਣ ਦਾ। ਆਪਾਂ ਨੂੰ ਪ੍ਰਸ਼ਾਦ ਮਿਲਿਆ ਜੀ ਕੇਲਿਆਂ ਦਾ, ਆਪਣੇ ਨਾਲ ਦਿਆਂ ਨੂੰ ਵੀ ਉਹੀ ਪ੍ਰਸ਼ਾਦ ਮਿਲਿਆ। ਹੁਣ ਆਪਾਂ ਉੱਧਰ ਜਾਂਦੇ ਹਾਂ ਜਿੱਧਰ ਮਹਾਰਾਜ ਦਾ ਪ੍ਰਕਾਸ਼ ਆ ਜੀ। ਆ ਵੀ ਪਾ ਲਓ ਵਿੱਚ,
ਉਹ ਦੇਖ ਲਾ,
ਕੇਲਿਆਂ ਤੋਂ ਲੜੀ ਜਾਂਦੇ। ਉਹ ਵਾਹ ਜੀ ਵਾਹ, ਡੱਬਾ ਵੀ ਮਿਲਿਆ ਜੀ ਗੱਭਰੂਆਂ ਨੂੰ, ਤੇ
ਇਹ ਤਾਂ ਹੁਣ ਇਹ ਵੀ ਪਤਾ ਕਿੱਦਾਂ ਕਿੱਦਾਂ ਮਿਲਿਆ।
ਮੰਗ ਕੇ ਲਿਆ ਆਉਣਾ ਨਾ।
ਹੂੰ ਇਹਨੇ ਨਾ ਬਾਬੇ ਨੂੰ ਕਹਿੰਦਾ, ਬਾਬਾ ਜੀ
ਸੌਂ ਖਾ ਕੇ ਦੱਸ। ਹਾਂ,
ਯਾਰੀ ਨਹੀਂ
ਕਹਿੰਦਾ
ਦੱਸ ਦੱਸ, ਕੋਈ ਗੱਲ ਨਹੀਂ, ਫੇਰ ਕੀ ਆ ਯਾਰ, ਫੇਰ ਕੀ ਆ, ਆਪਣੇ ਦਰਸ਼ਕ ਜਿਹੜੇ ਆ, ਕੋਈ ਗੱਲ ਨਹੀਂ, ਆਪਣੇ ਥੋੜੇ ਹੀ ਆ ਦਰਸ਼ਕ।
ਦੇ ਲੈ, ਪਹਿਲੀ ਵਾਰੀ ਗਿਆ ਦੇ
ਕਹਿੰਦਾ
ਨਹੀਂ ਨਹੀਂ, ਕੋਈ ਨਾ, ਦੱਸ ਦੇ।
ਲੈ। ਹੋਰ ਫੇਰ ਸਹੀ ਕਰੇ
ਫੇਰ ਇਦਾਂ ਨਾ ਕਰ, ਚੱਲ।
ਕਹਿੰਦਾ ਬਾਬਾ ਜੀ ਪ੍ਰਸ਼ਾਦ ਦਿਓ, ਉਹਨੇ ਕੇਲੇ ਦੇ ਦਿੱਤੇ ਦੋ।
ਮੈਂ ਉਹ ਵੇਸਣ ਦਾ
ਬਾਬਾ ਜੀ ਬੇਸਣ ਦਾ ਪ੍ਰਸ਼ਾਦ ਦਿਓ।
ਕਹਿੰਦਾ ਯਾਰ ਇਦਾਂ ਨਾ ਕਰਿਆ ਕਰੋ।
ਕਹਿੰਦਾ ਬੇਸਣ ਦਾ ਪ੍ਰਸ਼ਾਦ ਦਿਓ। ਬਾਬਾ ਕਹਿੰਦਾ ਬਾਬਾ ਕੇਲਾ ਫੜਨਾ, ਨਹੀਂ ਨਹੀਂ ਬੇਸਣ ਦਿਓ, ਆਹ ਫੜ ਕਹਿੰਦਾ। ਉਹ ਮੈਂ ਮਗਰੋਂ ਆਇਆ, ਬਾਬੇ ਨੇ ਡੱਬਾ ਫੜਾਤਾ।
ਫਿੱਟੇ ਮੂੰਹ ਯਾਰ। ਚਲੋ ਕੋਈ ਗੱਲ ਨਹੀਂ, ਪ੍ਰਾਪਤੀਆਂ ਇਦਾਂ ਹੀ ਹੁੰਦੀਆਂ, ਡਿੱਗਦੇ ਢਹਿੰਦੇ ਆ। ਚਲੋ ਜੀ, ਗੱਭਰੂ ਨੇ ਪ੍ਰਸ਼ਾਦ ਲੈ ਆਂਦਾ ਜੀ, ਮੰਗ ਮੁੰਗ ਕੇ ਕੁੱਤੇ ਖਾਣੀ ਕਰਾ ਕੇ ਪ੍ਰਸ਼ਾਦ ਮਿਲ ਗਿਆ ਜੀ ਸਾਨੂੰ।
ਨਹੀਂ, ਇਹ ਆਪ ਦਿੱਤਾ ਬਾਬੇ ਨੇ,
ਇਹ ਆ
ਅੱਛਾ, ਤੇ ਫੇਰ ਉਹ ਜਿਹੜਾ ਖਿੱਚ ਕੇ ਦਿੱਤਾ, ਉਹ ਕੀ ਦਿੱਤਾ ਸੀ?
ਉਹ ਇਹਨੇ ਖਾ ਲਿਆ।
ਉਹ ਇੱਕ ਪੀਸ ਸੀਗਾ, ਖਾ ਲਿਆ।
ਇਹਨੂੰ ਇੱਕ ਪੇਸੀ ਵੀ ਖਿੱਚ ਕੇ ਮਿਲੀ ਤੇ ਆਪਾਂ ਨੂੰ ਬਾਬੇ ਨੇ ਡੱਬਾ ਆਪ ਦੇ ਦਿੱਤਾ।
ਉਹ ਫਟੇ ਮੂੰਹ ਯਾਰ। ਇਹ ਡੱਬਾ ਕਿਹਨੂੰ ਮਿਲਿਆ?
ਦਾਸ ਨੂੰ।
ਉਹ ਬੱਲੇ, ਮੈਂ ਖਰੇ ਉਹਨੂੰ ਮਿਲਿਆ, ਇਹ ਮੈਂ ਖਰੇ ਇਹ ਮੰਗ ਕੇ ਲਿਆ।
ਉਹ ਮੈਨੂੰ ਹੀ ਮਿਲਿਆ ਵਾ ਇਹ।
ਇਹਨੇ ਮੰਗ ਕੇ ਪੇਸੀ ਲਈ ਇੱਕ ਟੋਕੜੀ, ਡੱਬਾ ਉਹਨੇ ਉਦਾਂ ਦੇ ਦਿੱਤਾ।
ਇਹ ਉਹਨੇ ਡੱਬਾ ਦਿੱਤਾ।
ਉਹ ਵਾਹ ਜੀ ਵਾਹ।
ਬਖਸ਼ਿਸ਼ ਮਹਾਰਾਜ ਦੀ।
ਅੰਦਰ ਐਂਟਰ ਹੁੰਦੇ ਹੀ ਬਹੁਤ ਪਿਆਰਾ ਕੀਰਤਨ ਚੱਲ ਰਿਹਾ ਸੀਗਾ ਜੀ। ਤੇ ਪਹਿਲਾਂ ਮੈਂ ਵਲੋਗ ਅਪਲੋਡ ਕਰਤਾ ਸੀਗਾ, ਕੀਰਤਨ ਦੀ ਆਵਾਜ਼ ਵਿੱਚ ਆ ਰਹੀ ਸੀਗੀ ਤਾਂ ਕਾਪੀਰਾਈਟ ਆ ਗਿਆ ਸੀਗਾ, ਇਸ ਕਰਕੇ ਕੀਰਤਨ ਦੀ ਆਵਾਜ਼ ਬੰਦ ਕਰਨੀ ਪਈ ਤੇ ਤਾਂ ਕਰਕੇ ਵੀ ਕਾਪੀਰਾਈਟ ਨਾ ਆਵੇ, ਇਸ ਕਰਕੇ ਦੁਬਾਰਾ ਅਪਲੋਡ ਕੀਤਾ ਜੀ। ਆ ਜੀ ਆ ਗਏ ਆਪਾਂ ਜਿੱਥੇ ਮਹਾਰਾਜ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਆ ਜੀ ਲਗਾਤਾਰ। ਇੱਥੇ ਘੱਟੋ ਘੱਟ 50 60 ਜਾਂ ਵੱਧ ਘੱਟ ਵੀ ਗਿਣਤੀ ਹੋ ਸਕਦੀ, ਪਰ ਮਤਲਬ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਆ ਜੀ। ਹੁਣ ਆਪਾਂ ਤੁਹਾਨੂੰ ਉੱਥੇ ਵੀ ਅੰਦਰ ਜਾ ਕੇ ਦਰਸ਼ਨ ਕਰਾਵਾਂਗੇ। ਜੇ ਉੱਥੇ ਫੋਨ ਦੀ ਮਨਾਹੀ ਹੋਈ ਤਾਂ ਆਪਾਂ ਨਹੀਂ ਦਿਖਾਵਾਂਗੇ ਜੀ। ਤੇ ਹੁਣ ਆਪਾਂ ਪੈਰ ਸੁੱਚੇ ਕਰਾਂਗੇ, ਪੈਰ ਜ਼ਿਆਦਾ ਸੁੱਚੇ ਹੋ ਚੱਲੇ ਸੀਗੇ ਜੀ, ਉਹ ਗੋਡਿਆਂ ਦਾ ਹੀ ਟੂਟੀ ਬੰਦ ਕਰਿਆ।
ਪਜਾਮਾ ਵੀ ਸੁੱਚਾ ਹੋ ਚੱਲਣਾ ਨਾਲ।
ਲਓ ਜੀ, ਪ੍ਰਸ਼ਾਦ ਲੈ ਕੇ ਅਸੀਂ ਬਾਹਰ ਆ ਗਏ ਹਾਂ ਜੀ। ਹੁਣ ਆਪਾਂ ਲੰਗਰ ਹਾਲ ਵੱਲ ਚੱਲਾਂਗੇ, ਪੁੱਛਦੇ ਹਾਂ ਨਾਲ ਦਿਆਂ ਨੂੰ, ਜਾਂ ਮਾੜੇ ਹਾਲ 'ਚ ਮਿਲਦੇ ਹਾਂ ਜੀ ਅਸੀਂ ਤੇ ਜਾਂ ਤੁਹਾਨੂੰ ਲੰਗਰ ਹਾਲ 'ਚ ਮਿਲਾਂਗੇ। ਹੁਣ ਆਪਾਂ ਚੱਲੇ ਹਾਂ ਜੀ ਲੰਗਰ ਹਾਲ 'ਚ, ਠੀਕ ਹੈ ਜੀ। ਉੱਧਰਲੀ ਸਾਈਡ 'ਤੇ ਲੰਗਰ ਹਾਲ ਆ ਜੀ, ਸਾਹਮਣੇ ਬਹੁਤ ਵੱਡੇ ਵੱਡੇ ਅੱਖਰਾਂ ਨਾਲ ਲਿਖਿਆ ਵੀ ਹੋਇਆ ਜੀ ਉਹ ਵਾਲਾ।
ਹਾਂ ਜੀ, ਲੰਗਰ ਹਾਲ ਆ ਜੀ। ਚਾਹ ਛਕਣ ਵਾਲਾ ਚਾਹ ਛਕ ਸਕਦਾ, ਪ੍ਰਸ਼ਾਦੇ ਪਾਣੀ ਵਾਲਾ ਪ੍ਰਸ਼ਾਦਾ ਪਾਣੀ ਛਕ ਸਕਦਾ ਜੀ। ਤੇ ਇੱਥੇ ਬਹੁਤ ਵਧੀਆ ਅਰੇਂਜਮੈਂਟ ਹੈ ਜੀ, ਗਰਮੀਆਂ ਨੂੰ ਵੀ ਅੰਦਰ ਏਸੀ ਲੱਗਾ ਹੋਇਆ ਜੀ। ਸਾਰਾ ਲੰਗਰ ਹਾਲ ਏਸੀ ਹੈ ਜੀ, ਪੂਰਾ ਫੁੱਲ ਏਸੀ ਹੈ ਜੀ ਇਹ। ਇੱਥੋਂ ਆਪਣੇ ਬਰਤਨ ਲੈ ਕੇ, ਭਾਂਡੇ ਲੈ ਕੇ ਤੁਸੀਂ ਇੱਥੋਂ ਐਂਟਰੀ ਕਰ ਸਕਦੇ ਹੋ। ਸਾਡਾ ਇੱਕੋ ਹੀ ਸਾਥੀ ਹੈ ਜੀ ਜਿਹੜਾ ਪ੍ਰਸ਼ਾਦਾ ਛਕਣ ਗਿਆ ਹੋਇਆ ਜੀ, ਛੋਟਾ ਵੀਰ ਆਪਣਾ। ਅਸੀਂ ਚਾਹ ਛਕਾਂਗੇ, ਚਾਹ ਛਕ ਕੇ ਬਾਹਰ ਚੱਲਦੇ ਹਾਂ ਜੀ ਇੱਥੋਂ। ਲਓ ਜੀ, ਲੰਗਰ ਹਾਲ ਤੋਂ ਬਾਹਰ ਆ ਚੁੱਕੇ ਹਾਂ ਜੀ। ਇੱਥੇ ਸੇਵਾ ਚੱਲ ਰਹੀ ਭਾਂਡੇ ਮਾਂਜਣ ਦੀ। ਕਿੱਦਾਂ ਦਾ ਫੀਲ ਹੋਇਆ ਜੀ ਚਾਹ ਪੀ ਕੇ? ਐਨਰਜੀ ਆਈ ਪੂਰੀ?
ਬਹੁਤ ਵਧੀਆ।
ਤੇ ਜੀ ਭਾਂਡੇ ਧੋਣ ਦੀ ਸੇਵਾ ਚੱਲਦੀ ਹੈ ਜੀ। ਆਹ ਲੰਗਰ ਹਾਲ ਤੋਂ ਬਾਹਰ ਜਾਣ ਦਾ ਰਸਤਾ ਜੀ। ਇਸੇ ਰਸਤੇ ਥਾਣੀ ਆਪਾਂ ਅੰਦਰ ਐਂਟਰ ਕੀਤਾ ਜੀ। ਇਹ ਉੱਧਰ ਦੀ ਐਂਟਰ ਹੋ ਕੇ ਲੰਗਰ ਹਾਲ ਤੋਂ ਤੇ ਇੱਧਰ ਦੀ ਆਪਾਂ ਭਾਂਡੇ ਰੱਖ ਕੇ ਆਪਣੇ ਜੂਠੇ ਤੇ ਇੱਧਰ ਦੀ ਆਪਾਂ ਬਾਹਰ ਆ ਸਕਦੇ ਹਾਂ ਜੀ। ਸਾਰਾ ਤੁਹਾਨੂੰ ਦਿਖਾ ਦਿੱਤਾ ਜੀ ਗੁਰੂ ਘਰ ਦਾ ਕੀ ਸਿਸਟਮ ਆ ਜੀ, ਕਿੱਧਰੋਂ ਕੀ ਆ ਹਨਾ ਸਾਰਾ। ਤੇ ਬਾਕੀ ਮੇਰਾ ਵੀਰ, ਜਦੋਂ ਕੋਈ ਆਪਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਆ, ਕੋਈ ਵੀ ਚਾਹੇ ਮੰਦਰ, ਮਸਜਿਦ, Gurdwara ਜਾਂ ਕੋਈ ਵੀ ਆ ਨਾ, ਜਿਹੜੀ ਆਪਣੇ ਦਿਮਾਗ ਦੇ ਵਿੱਚ ਗੰਦਗੀ ਆ ਉਹ ਆਪਣੀ ਬਾਹਰ ਹੀ ਕੱਢਿਆ ਕਰੋ ਗੁਰੂ ਘਰ ਦੇ ਗੇਟ ਤੋਂ ਬਾਹਰ ਹੀ। ਕਿਉਂਕਿ ਇੱਥੇ ਆ ਕੇ ਵੀ ਕਈ ਬੰਦੇ ਮੈਂ ਦੇਖਿਆ ਬਹੁਤ ਮਾੜੀ ਨਿਗਾਹ ਨਾਲ ਧੀਆਂ ਭੈਣਾਂ ਵੱਲ ਦੇਖਦੇ ਆ ਜੀ, ਪਰ ਜਿਹੜੀ ਨਹੀਂ ਜਿਨ੍ਹਾਂ ਨੂੰ ਸੋਝੀ ਹੈਗੀ, ਦੇਖੋ ਜੀ ਫੇਰ ਹੀ ਆਪਣਾ ਫਾਇਦਾ, ਸ਼ਰਧਾ ਦੇ ਵਿੱਚ ਆਪਣਾ ਵਿਘਨ ਨਾ ਪਵੇ। ਇਸ ਕਰਕੇ ਜੋ ਆਪਣੇ ਦਿਮਾਗ ਦੀ ਗੰਦਗੀ ਆ ਗੁਰੂ ਘਰ ਦੇ ਗੇਟ ਤੇ ਹੀ ਛੱਡਿਆ ਕਰੋ। ਸ਼ਰਧਾ ਦੇ ਨਾਲ 5-10 ਮਿੰਟ ਜਿਹੜਾ ਆਪਾਂ ਆਉਂਦੇ ਆ, ਉਹ ਸ਼ਰਧਾ ਦੇ ਨਾਲ ਇੱਥੇ ਮੱਥਾ ਟੇਕੀਏ ਤਾਂ ਹੀ ਆਪਣਾ ਫਾਇਦਾ ਆ ਜੀ ਇੱਥੇ ਆਉਣ ਦਾ। ਫੇਰ ਹੀ ਆਪਣੀ ਅਰਦਾਸ ਆ ਜਿਹੜੀ ਪ੍ਰਵਾਨ ਕਰਨਗੇ ਮਹਾਰਾਜ, ਉੱਦਾਂ ਨਹੀਂ ਤਾਂ ਕੋਈ ਫਾਇਦਾ ਨਹੀਂ।
ਕਿਤੇ 5 ਮਿੰਟ ਬਹਿ ਕੇ ਦੇਖਿਓ ਗੁਰੂ ਘਰ ਸ਼ਰਧਾ ਨਾਲ ਮਨ ਲਾ ਕੇ, ਪਤਾ ਲੱਗ ਜੂਗਾ ਜ਼ਿੰਦਗੀ ਦਾ ਸਕੂਨ ਕੀ ਚੀਜ਼ ਹੁੰਦੀ ਆ।
ਠੀਕ ਹੈ ਭਾਜੀ। ਲਓ ਜੀ, ਸਿੰਮਾ ਸਾਡਾ ਪ੍ਰਸ਼ਾਦਾ ਛਕ ਕੇ ਹੁਣ ਚਾਹ ਪੀਣ ਚੱਲ ਗਿਆ ਸੀਗਾ ਜੀ। ਚਾਹ ਪੀ ਕੇ ਉਹ ਹੁਣ ਬਾਹਰੋਂ ਆ ਰਿਹਾ ਤੇ ਹੁਣ ਆਪਾਂ ਜੋੜੇ ਲਈਏ। ਹਾਂਜੀ ਹਾਂਜੀ ਮਹਾਰਾਜ, ਚਲੋ ਜੋੜੇ ਲੈ ਕੇ ਆਪਾਂ ਘਰ ਨੂੰ ਵਾਪਸੀ ਕਰ ਦੇਣੀ ਆ। ਵੈਸੇ ਜੀ ਆਹ ਮੇਨ ਗੇਟ ਆ ਜੀ, ਇਹ ਫਰੰਟ ਗੇਟ ਆ ਜੀ ਗੁਰੂ ਘਰ ਦਾ। ਇਹਦੇ ਬਿਲਕੁਲ ਹੀ ਸਾਹਮਣੇ ਇਦਾਂ ਸਿੱਧਾ ਬੈਕ ਸਾਈਡ ਆ ਜੀ, ਉਧਰੋਂ ਆਪਾਂ ਐਂਟਰੀ ਕੀਤੀ ਆ ਜੀ। ਇਹ ਉਹਦਾ ਮੇਨ ਗੇਟ ਆ ਜੀ। ਆਹ ਸਾਰਾ ਬਾਜ਼ਾਰ ਆ ਜਿਹੜਾ ਇੱਧਰਲੇ ਬੰਨੇ ਹੀ ਤੁਹਾਨੂੰ ਮਿਲੂਗਾ ਜੀ। ਤੇ ਇਹ ਫਰੰਟ ਗੇਟ ਆ ਜੀ ਗੁਰੂ ਘਰ ਦਾ।
ਇੱਥੇ ਇੱਕ ਚੀਜ਼ ਦੇਖੀ ਹੈ ਜੀ, ਜਿਹੜੇ ਮਤਲਬ ਕਹਿਣਾ ਤਾਂ ਨਹੀਂ ਚਾਹੀਦਾ, ਪਰ ਕਈ ਬੰਦੇ ਇੱਥੇ ਅੰਦਰ ਵੀ ਸਿਰ ਨਹੀਂ ਢੱਕਦੇ ਹੈਗੇ। ਇੱਦਾਂ ਥੋੜ੍ਹਾ ਜਿਹਾ ਮਾਹੌਲ ਗੁਰੂ ਘਰ ਵਾਲਾ ਘੱਟ ਲੱਗਦਾ ਕਈ ਵਾਰ। ਤੇ ਇਹ ਆ ਵੀ ਆਪਾਂ ਨੂੰ ਆਪ ਹੀ ਖੁਦ ਹੀ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ ਜੀ। ਗੁਰੂ ਘਰ ਆਉਣ ਦਾ ਫਾਇਦਾ ਹੀ ਤਾਂ ਆ ਜੀ, ਜੇ ਆਪਾਂ ਧਿਆਨ ਰੱਖਾਂਗੇ। ਚਲੋ ਜੀ, ਹੁਣ ਆਪਾਂ ਚੱਲੀਏ। ਠੀਕ ਹੈ, ਚੱਲੀਏ ਸਿੰਘੋ?
ਚਲੋ ਜੀ, ਚਲੋ ਜੀ,
ਚੱਲੀਏ ਦੋਸਤ। ਕੀ ਕਹਿਣਾ ਚਾਹੋਗੇ ਜੀ, ਗੁਰੂ ਘਰ ਆ ਕੇ ਕਈ ਬੰਦੇ ਮਸ਼ਕਰੀਆਂ ਕਰਦੇ ਕਿ ਧੀਆਂ ਭੈਣਾਂ ਵੱਲ ਗਲਤ ਮਲਤ ਦੇ?
ਚਲੋ ਦੋਸਤ। ਇਹ ਬਹੁਤ ਗਲਤ ਹੈ ਜੀ। ਗੁਰੂ ਘਰ ਆ ਕੇ ਆਪਾਂ ਨੂੰ ਮਰਿਆਦਾ 'ਚ ਰਹਿਣਾ ਚਾਹੀਦਾ ਤੇ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਲਓ ਜੀ, ਹੁਣ ਆਪਾਂ ਕਰਤੀ ਹੈ ਜੀ ਵਾਪਸੀ। ਪਿੰਡੋਂ ਬਾਹਰ ਆਪਾਂ ਨਿਕਲ ਰਹੇ ਹਾਂ ਤੇ ਹੁਣ ਆਪਾਂ ਲੋਏ ਲੋਏ ਘਰੇ ਪਹੁੰਚੀਏ, ਇਹੀ ਹੈ ਜੀ ਹੁਣ, ਕਿਉਂਕਿ ਵਾਟ ਜ਼ਿਆਦਾ ਹੀ ਆ, ਦੂਰੀ ਬਹੁਤ ਹੈ ਆਪਣੇ ਘਰ ਦੀ। ਇੱਥੋਂ ਘੱਟੋ ਘੱਟ 2.5-3 ਘੰਟੇ ਲੱਗ ਜਾਣੇ ਆਪਾਂ ਨੂੰ ਜਾਣ ਨੂੰ। ਲਓ ਜੀ, ਘਰੇ ਪਹੁੰਚ ਗਏ ਆ ਜੀ ਆਪਾਂ। ਵੀਰੇ ਢਿੱਡ ਘੁੱਟ ਲਓ ਤੇ ਸਾਰਿਆਂ ਨੂੰ ਆਪਾਂ ਸਤਿ ਸ਼੍ਰੀ ਅਕਾਲ ਕਰਨੀ ਹੈ। ਆ ਜਾ ਵੀਰ ਤੂੰ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਸਾਡੇ ਫੈਮਿਲੀ ਸਾਨੂੰ ਦੇਖਦੀ ਆ, ਸਾਡੀ YouTube family ਸਾਨੂੰ ਜਿੱਦਾਂ ਦੇਖਦੀ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਡੇ ਵੱਲੋਂ।
ਫੈਮਿਲੀ।
ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਖੁਸ਼ ਰੱਖੇ ਸਾਰਿਆਂ ਨੂੰ, ਚੰਗੇ ਕੰਮ ਕਰੋ, ਮਹਾਰਾਜ ਤੁਹਾਨੂੰ ਵਧੀਆ ਹੋਰ ਫਲ ਲਾਵੇ ਜੀ।
ਹੱਲਾ ਚੰਗਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਹੁੰਦਾ, ਸਤਿ ਸ਼੍ਰੀ ਅਕਾਲ ਨਹੀਂ ਹੁੰਦਾ, ਉਹ ਵੀ ਲਾਉਣਾ ਹੁਣ ਵਿੱਚ ਗਾਣਾ ਮੈਂ। ਓਕੇ ਜੀ।